ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਿਵੇਂ ਸਾਰੇ ਵੀ ਸੈੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਮਹੀਨਾ ਡੇਢ ਮਹੀਨਾ ਹੋ ਗਿਆ ਮਿੱਤਰੋ ਆਪਾਂ ਵਲੌਗ ਨਹੀਂ ਬਣਾਏ ਗੇ, ਤੇ ਵਿੱਚ ਛੱਡ ਤੇ ਸੀ ਆਪਾਂ ਵਲੌਗ ਬਣਾਉਣੇ, ਤੇ ਹੁਣ ਬਾਅਦ ਤੋਂ ਆਪਾਂ ਫੇਰ ਬਣਾਇਆ ਕਰਾਂਗੇ। ਅੱਜ ਆਪਣਾ ਫੇਰ ਪਹਿਲਾ ਵਲੌਗ ਆ ਤੇ ਜੋੜੀਆਂ ਜਿਹੜੀਆਂ ਲਾਈਆਂ ਸੀਗੀਆਂ, ਬੱਚੇ ਆਪਣੇ ਕੋਲ 30 ਤੋਂ 40 ਤੱਕ ਬੱਚੇ ਨਿਕਲੇ ਆ ਜਿਹੜੇ ਬਹਾਉਣ ਜੋਗੇ ਹੈਗੇ ਆ। ਤੇ ਬਾਕੀ ਊਂ ਤਾਂ ਨਿੱਕੇ ਨਿੱਕੇ ਤਾਂ ਸੋਹਣੇ 50 ਕੁ ਹੈਗੇ ਆ ਆਪਣੇ ਕੋਲੇ, ਤੇ ਵਿੱਚੋਂ 30-35 ਬੱਚੇ ਬਹਾਵਾਂਗੇ ਅੱਜ ਵੀ ਆਪਾਂ। ਤੇ ਬਸ ਰੋਜ਼ ਦੀ ਰੋਜ਼ ਬਹਾਇਆ ਕਰਾਂਗੇ ਬੱਚੇ, ਤੇ ਨਾਲੇ ਉੱਡਿਆ ਕਰਨਗੇ ਤੇ ਨਾਲੇ ਤੁਹਾਨੂੰ ਆਪਾਂ ਵਿਖਾਇਆ ਕਰਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਸ਼ਤਰੀ ਦੇ ਕਬੂਤਰ ਬੰਨ੍ਹਣ ਲੱਗੇ ਡੋਰ ਵਾਲਾ, ਉਹ ਲਿਆਉਣੇ ਕੱਢ ਕੇ। ਆ ਬੈਠਾ ਜੀ ਡੋਰ ਵਾਲਾ ਕਬੂਤਰ। ਤੇ ਫਿਰ ਆ ਬੱਚੇ ਵੀ ਛੱਡਾਂਗੇ ਤੇ ਨਾਲੇ ਬਹਾਵਾਂਗੇ। ਇਹ ਤੇ ਬੰਨਾਂਗੇ ਡੋਰ ਵਾਲਾ ਪਹਿਲਾਂ। ਬੰਨ੍ਹਤਾ ਜੀ ਡੋਰ ਵਾਲਾ ਕਬੂਤਰ ਆਪਾਂ। ਤੇ ਤੁਹਾਨੂੰ ਦਿਖਾਉਣੇ ਬੱਚੇ, ਆ ਬੈਠੇ ਥੱਲੇ ਤੇ ਅੱਧੇ ਕੁ ਤਾਂਹ ਬੈਠੇ ਆ, ਵਿੱਚੋਂ ਥੋੜ੍ਹੇ ਪਿਛਲੇ ਸਾਲ ਦੇ ਆ ਕਬੂਤਰ ਕਬੂਤਰੀਆਂ, ਤੇ ਬਾਕੀ ਆ ਥੱਲੇ ਬੱਚੇ ਆ, ਆ ਬੈਠੇ, ਆ ਬੈਠਾ, ਆ ਰੰਗਾਂ ਰੁੰਗਾਂ ਵਾਲੇ, ਇਹ ਨਵੇਂ ਬੱਚੇ ਹੀ ਆ ਆਪਣੇ। ਇੱਕ ਤਾਂ ਬੱਚਾ ਆਪਣਾ ਆ ਗਿੱਝ ਗਿਆ, ਇਹਦੀ ਬਗਲ ਹਰੀ ਆ ਤੇ ਲਾਲ ਚੀਨਾ ਬੱਚਾ, ਚਿੱਟੀਆਂ ਅੱਖਾਂ ਦਾ। ਚੱਲ ਬਈ, ਮਤਲਬ ਤਿੰਨ ਕੁ ਗਿੱਝੇ ਹੋਏ ਬੱਚੇ ਆਪਣੇ। ਇੱਕ ਆਪਣੇ ਕੋਲ ਆਹ ਰੱਤਾ ਗਿੱਝ ਗਿਆ। ਤਿੰਨ ਕੁ ਛੱਡਦੇ ਆਪਾਂ ਤੇ ਬਾਕੀ ਹੌਲੀ ਹੌਲੀ ਬਹਾਵਾਂਗੇ ਬੱਚੇ। ਬਾਕੀ ਇਹ ਨਿੱਕੇ ਆ ਨਾ। ਆਹ ਰੱਤਾ ਬੱਚਾ। ਚੱਲ ਬਈ। ਇੱਕ ਇੱਥੇ ਹਰੇ ਘੰਡ ਵਾਲਾ ਬੱਚਾ ਬੈਠਾ ਹੋਣਾ, ਕਾਲੀਆਂ ਕੰਤਾਂ। ਆ ਬੈਠਾ, ਇੱਕ ਆ ਗਿੱਝਿਆ। ਲਓ ਜੀ, ਇਹ ਤਾਂ ਬਹਿ ਗਿਆ। ਤੇ ਬਾਕੀ ਯਾਰ ਸਾਰੇ ਬੱਚੇ ਆਪਾਂ ਕੇਰਾਂ ਉਹ ਵੱਡੇ ਜਾਲ 'ਚ ਬਾਹਰ ਕੱਢ ਲੈਣੇ ਆ ਤੇ ਬਾਹਰੋਂ ਹੌਲੀ ਹੌਲੀ ਬਹਾਵਾਂਗੇ। ਆਹ ਜਾਲ 'ਚ ਕੱਢ ਲੈਣੇ ਆ ਸਾਰੇ ਬੱਚੇ ਥੱਲੜੇ ਵੀ, ਤੇ ਮੁੜ ਕੇ ਉਹ 'ਚ ਕੱਢ ਕੱਢ ਬਹਾਈ ਚੱਲਾਂਗੇ। ਹੋਰ ਕਿਹੜਾ ਕਿਹੜਾ ਗਿੱਝਾ ਸੀਗਾ? ਇੱਕ ਆਹ ਡੱਬਾ ਗਿੱਝਾ। ਇਹ ਆਪਣੇ ਰੱਤੇ ਦਾ ਭਰਾ ਹੀ ਆ, ਤੁਹਾਨੂੰ ਵਿਖਾਉਣੇ ਬਾਹਰ ਚੱਲ ਕੇ।
ਆ ਵੇ, ਉਹ ਖੜ ਜਾ, ਕਾਹਦਾ ਜ਼ੋਰ ਮਾਰੀ ਜਾਂਦਾ। ਤੇ ਬਾਕੀ ਬੱਚੇ ਬਾਹਰ ਕੱਢ ਲੈਣੇ ਆ, ਬਾਹਰ ਕੱਢ ਕੇ ਨਾਲੇ ਵਿਖਾਉਣੇ ਤੁਹਾਨੂੰ ਕਿਹੜੇ ਕਿਹੜੇ ਬੱਚੇ ਆ। ਲਓ ਜੀ ਮਿੱਤਰੋ, ਆਹ ਬੱਚੇ ਆ ਆਪਣੇ ਕੋਲੇ ਜਿਹੜੇ ਸ਼ਤਰੀ ਤੇ ਬਹਾਉਣ ਵਾਲੇ ਹੈਗੇ ਆ। ਅੱਧਿਆਂ ਦੇ ਰੰਗ ਲਾਏ ਵੀ ਆ ਤੇ ਅੱਧਿਆਂ ਦੇ ਲਾਉਣ ਵਾਲੇ ਆ। ਆਹ ਬੱਚੇ ਆ ਜੀ। ਤੇ ਹੌਲੀ ਹੌਲੀ ਕਰਕੇ ਆਪਾਂ ਬੱਚੇ ਬਹਾ ਦੇਣੇ ਸ਼ਤਰੀ ਤੇ। ਤੇ ਅੱਧਿਆਂ ਦਾ ਰੰਗ ਅਜੇ ਆਪਾਂ ਸਵੇਰੇ ਪਰਸੋਂ ਲਾਵਾਂਗੇ। ਨਿੱਕੇ ਸੀ ਮੈਂ ਤਾਂ ਨਹੀਂ ਲਾਇਆ। ਤੇ ਜਿਹੜੇ ਉੱਡਣ ਵਾਲੇ ਆ ਉਹਨਾਂ ਦੇ ਆਪਾਂ ਲਾਤਾ ਸੀ ਕੇਰਾਂ। ਤੇ ਬਹਾਉਣੇ ਆਪਾਂ ਛਤਰੀਆਂ ਤੇ, ਚਾਰ ਛਤਰੀਆਂ, ਦੋ ਜਾਲ ਆ।
ਇੱਕ ਬੱਚੇ ਥੋੜ੍ਹੇ ਭੁੱਖੇ ਵੀ ਅੱਜ, ਤੇ ਕਿਉਂਕਿ ਆਪਾਂ ਪਹਿਲਾਂ ਮਾਂ ਪਿਓ ਦੇ ਚੋਗਾ ਲੈਂਦੇ ਸੀ, ਅੱਜ ਆਪਾਂ ਵੱਡੇ ਖੁੱਡੇ ਹੀ ਛੱਡੇ ਸੀ ਕੱਲ੍ਹ ਦੇ, ਤੇ ਤਾਂਹੀਓ ਥੋੜ੍ਹੇ ਭੁੱਖੇ ਵੀ ਆ ਤੇ ਤਾਂਹੀਓ ਉਤਰਦੇ ਆ ਥੱਲੇ। ਤੇ ਹੁਣ ਤਾਂ ਕੇਰਾਂ ਬੈਠੇ ਆ ਬਾਬਾ, ਘੰਟਾ ਕੁ ਬਹਾਉਣੇ ਆ ਆਪਾਂ, ਬਾਹਲਾ ਟਾਈਮ ਨਹੀਂ ਬਹਾਉਣੇ ਅੱਜ। ਰੱਤਾ ਫਿਰਦਾ ਤੇ ਲਾਲ ਚੀਨਾ ਵੀ ਫਿਰਦਾ ਤੇ ਕਾਲਾ ਚੀਨਾ ਹਰੇ ਘੰਡ ਵਾਲਾ ਉਹ ਬਹਿ ਗਿਆ, ਉਹ ਵੀ ਉੱਡ ਗਿਆ ਸੀਗਾ, ਉਹ ਬਹਿ ਗਿਆ। ਤੇ ਦਾਣਾ ਪਾਣੀ ਕਬੂਤਰਾਂ ਨੂੰ ਪਾਤਾ। ਆ ਭੁੱਖੇ ਆ ਬੱਚੇ। ਆ ਗਿਆ ਟੌਰੀ ਵਾਲਾ ਵੀ, ਇਹਨੂੰ ਬਹਾਲ ਗਏ। ਇੱਧਰ ਜੇ ਬਹਿ ਗਿਆ ਸੀਗਾ ਇਹ, ਤੇ ਉੱਥੋਂ ਨਾਲ ਦੀ ਨਾਲ ਉੱਡ ਕੇ ਆ ਗਿਆ, ਹੁਣੇ ਬੈਠਾ ਸੀਗਾ ਤੇ ਭੜਕਾ ਕੇ ਬਹਾ ਲੈਂਦੇ। ਪਹਿਲੇ ਦਿਨ ਉੱਡਿਆ ਵੀ ਮਿੱਤਰੋ ਅੱਜ। ਲਓ ਜੀ, ਬਹਾ ਲਿਆ ਕਹਿੰਦੇ ਲਾਲ ਟੌਰੀ ਵਾਲਾ ਵੀ। ਆ ਬੈਠਾ ਲਾਲ ਚੀਨੇ ਦੇ ਪਰਲੇ ਪਾਸੇ। ਇੱਕ ਇਹਦਾ ਘੰਟੌਰੀ ਹੈ, ਘੰਟੌਰੀ ਦੇ ਪਰਲੇ ਪਾਸੇ ਬੈਠਾ। ਰੱਤਾ ਵੀ ਆ ਗਿਆ। ਆਹ ਬੈਠਾ ਹੁਣ ਦੀਂਹਦਾ ਸਾਹਮਣੇ। ਤੇ ਇੱਕ ਆਪਾਂ ਆਹ ਪ੍ਰੋਜੈਕਟ ਬਣਾਇਆ ਕਬੂਤਰਾਂ ਨੂੰ ਸਰ੍ਹੋਂ ਦੇਣ ਵਾਸਤੇ, ਵਿੱਚ ਥੋੜ੍ਹਾ ਪਾਣੀ ਪਾ ਕੇ ਤੇ ਜਿਹੜੀ ਹੁੰਦੀ 3 ml ਵਾਲੀ ਸਿਰਿੰਜ, ਤੇ ਉਹ ਵੱਢ ਕੇ ਆਪਾਂ ਅੱਗੇ ਲਾ ਲੈਣੀ ਆ। ਤੇ ਨਜ਼ਾਰਾ ਵੈਸੇ ਤਾਂ ਐਂ ਸਰ੍ਹੋਂ ਆ ਜਾਂਦੀ ਵਿੱਚ ਇਹਦੇ। ਤੇ ਦੇ ਕੇ ਵੇਹਨੇ ਆ, ਹਜੇ ਹੁਣੇ ਬਣਾਇਆ ਪ੍ਰੋਜੈਕਟ ਇਹ, ਹਜੇ ਦਿੱਤੀ ਨਹੀਂ ਆਪਾਂ ਸਰ੍ਹੋਂ ਇਹਨਾਂ ਤੇ ਦੇ ਕੇ ਵੇਹਨੇ ਆ, ਪਾਈ ਆ ਵਿੱਚ, ਉਦੋਂ ਬੱਚਾ ਉੱਡ ਕੇ ਬੱਚਾ ਭੁੰਜ ਜਾ ਵੜਿਆ। ਤੇ ਹੁਣ ਆਪਾਂ ਦੇ ਕੇ ਵੇਹਨੇ, ਸਰ੍ਹੋਂ ਦਿੱਤੀ ਜਾਂਦੀ ਬੱਚਿਆਂ ਨੂੰ ਤੇ ਭੁੱਖੇ ਨਾਲੇ ਬੱਚੇ, ਬਸ ਥੋੜ੍ਹਾ ਟਾਈਮ ਬਹਾਉਣੇ ਹੋਰ ਆਪਾਂ ਤੇ ਬਾਅਦ 'ਚ ਤਾੜ ਦਾਂਗੇ। ਆ ਕੇ ਬੈਠਾ ਆ, ਘਰ ਕੀ ਜਾਂਦਾ ਟੌਰੀ ਵਾਲਾ। ਆ ਵੀ ਬੱਚੇ ਵੇਖ ਉਤਰਦੇ। ਚਲੋ ਕੋਈ ਗੱਲ ਨਹੀਂ, ਤੇ ਐਂ ਵਧੀਆ, ਐਂ ਉੱਡ ਉੱਡ ਕੇ ਬੈਠੀ ਜਾਂਦੇ, ਲੱਗ ਜਾਂਦੇ ਆ। ਰੱਤਾ ਵੀ ਆ ਗਿਆ ਤੇ ਉੱਡ ਕੇ ਆਹ ਛਤਰੀ ਤੋਂ ਇੱਥੇ ਆ ਗਏ, ਇੱਥੇ ਉਹ ਤੇ ਆ ਵੜਿਆ ਤੇ ਨਿੱਕੇ ਹੁੰਦੇ ਕੋਈ ਚੱਕਰ ਨਹੀਂਗਾ। ਇਹ ਵੈਸੇ ਉੱਡ ਕੇ ਆਉਂਦਾ ਤਾਂ ਢਿੱਡ ਨਾਲ, ਪਰ ਆਉਂਦਾ ਸਿੱਧਾ ਹੀ ਇਹ, ਪਾਸੇ ਪੂਸੇ ਨਹੀਂ ਆਉਂਦਾ ਕਿਤੇ ਵੀ। ਤੇ ਬੱਚੇ ਆਏ ਤਾਂ ਵੀ ਉਤਰਨਗੇ ਨਾ ਥੱਲੇ। ਉਹ ਕਿਵੇਂ ਕਬੂਤਰ ਉੱਤੇ ਕਿੰਨੇ ਦਾਣੇ ਚੁਗੀ ਜਾਂਦੇ ਆ, ਵੇਖ ਕੇ ਕਬੂਤਰਾਂ ਨੇ ਉਤਰਨਾ ਹੀ ਆ ਥੱਲੇ, ਕੋਈ ਚੱਕਰ ਨਹੀਂ। ਤੇ ਕੱਲ੍ਹ ਤੋਂ ਪਰ ਜਾ ਕੇ ਬਹਾਇਆ ਕਰਾਂਗੇ ਇਹਨਾਂ ਨੂੰ। ਛੋਲੇ ਛਾਲੇ ਲੈ ਕੇ ਆਉਣੇ ਆ, ਛੋਲੇ ਲੈ ਕੇ ਆਉਣ ਵਾਲੇ ਆ ਜੇ, ਤੇ ਲਿਆਉਣੇ 20 ਕਿੱਲੋ ਤੇ ਰਜਾ ਕੇ ਤੇ ਬਹਾਇਆ ਕਰਾਂਗੇ।
ਬਾਕੀ ਓਕੇ ਰਿਪੋਰਟਾਂ ਬੈਠੇ ਆ। ਲਓ ਜੀ ਮਿੱਤਰੋ, ਇੱਕ ਬੱਚਾ ਫੜ ਲਿਆਂਦਾ ਤੇ ਇਹਨੂੰ ਆਪਾਂ ਆਹ ਸਿਸਟਮ ਨਾਲ ਦੇ ਕੇ ਵੇਖਦੇ ਹਾਂ ਸਰੋਂ, ਤੇ ਵੇਖਦੇ ਹਾਂ ਕਿਵੇਂ ਆ ਦਿੱਤੀ ਜਾਂਦੀ ਕਿ ਨਹੀਂ। ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਚੀਜ਼ ਬਣਦੀ ਆ, ਆਹ ਵੀ ਦੱਸ ਦਿੰਦੇ ਆ। ਤੇ ਪਹਿਲਾਂ ਆਪਾਂ ਸਰੋਂ ਦੇ ਕੇ ਵੇਖਦੇ ਆ। ਲਓ ਜੀ ਮਿੱਤਰੋ, ਪ੍ਰੋਜੈਕਟ ਕਾਮਯਾਬ ਆ ਇਹ, ਰੱਜ ਗਿਆ ਬੱਚਾ ਪੂਰਾ। ਮਤਲਬ 1 ਮਿੰਟ ਵਿੱਚ ਤਿੰਨਾਂ ਚਾਰਾਂ ਕਬੂਤਰਾਂ ਨੂੰ ਆ ਜਾਂਦੀ ਸਰੋਂ ਐ। ਪੂਰਾ ਪ੍ਰੋਜੈਕਟ ਕਾਮਯਾਬ ਆ, ਪੂਰਾ ਰੱਜ ਗਿਆ ਬੱਚਾ। ਚੱਲ ਬਈ, ਇਹ ਤਾਂ ਰੱਜ ਕੇ ਬੈਠਾ ਰਹੂਗਾ। ਇੱਕ ਬੱਚਾ ਭੁੱਖਾ, ਇਹਨੂੰ ਦਿੰਨੇ ਆ। ਲਓ ਜੀ ਮਿੱਤਰੋ, ਇਹ ਵੀ ਪੂਰਾ ਬੱਚਾ ਰੱਜ ਗਿਆ। ਚੱਲ ਬਈ ਜਾ ਹੁਣ ਉੱਤੇ ਬਹਿ ਜਾ। ਅੱਗੇ ਤਾਂ ਇੰਨਾ ਟਾਈਮ ਤਾਂ ਬਹਿੰਦਾ ਨਹੀਂ ਸੀਗਾ, ਭੁੱਖਾ ਦੇ ਕਬੂਤਰਾਂ ਵੇਖ ਕੇ ਨਾਲ ਦੇ ਨਾਲ ਉਤਰਿਆ ਆਉਂਦਾ ਸੀਗਾ। ਪੂਰਾ ਰੱਜ ਕੇ ਬਹਿ ਗਿਆ। ਬਾਈ ਜੇ ਤਾੜੇ ਨਾ ਬੱਚੇ ਤੇ ਸਾਰਿਆਂ ਨੂੰ ਆਪਾਂ ਹੱਥੀਂ ਸਰੋਂ ਦੇਣੀ ਆ। ਤੇ ਇਹ ਪ੍ਰੋਜੈਕਟ ਬਣਿਆ, ਤੁਹਾਨੂੰ ਵਿਖਾ ਦਿੰਦੇ ਆ। ਜਿਹੜੀ ਆਪਾਂ ਬੰਦਿਆਂ ਦੀ ਸਿਰਿੰਜ ਨਹੀਂ ਲੱਗਦੀ ਹੁੰਦੀ, ਤੇ ਉਹ ਸਿਰਿੰਜ ਲਾਈ ਅੱਗੇ ਆਹ ਚੀਜ਼, ਉਹ ਸਿਰਿੰਜ 3 ml ਵਾਲੀ, ਤੇ ਵੱਢ ਕੇ ਆਪਾਂ ਇੱਥੋਂ ਐਂ ਲਾਤੀ ਆ ਢੱਕਣ 'ਚ ਮੋਰੀ ਕੱਢ ਕੇ, ਤੇ ਕੋਈ ਲੀਕ ਨਹੀਂ, ਇੱਕ ਤੁਣਕਾ ਵੀ ਨਹੀਂ ਨਿਕਲਦਾ ਇੱਧਰ ਦੀ। ਤੇ ਬੋਤਲ ਆਪਣੀ ਜਿਹੜੀ ਠੰਡੇ ਵਾਲੀ ਹੁੰਦੀ 20 ਰੁਪਈਆਂ ਵਾਲੀ, ਉਹ ਬੋਤਲ ਆ, ਤੇ ਐਂ ਕਰਕੇ ਬਸ ਲੱਗ ਗਿਆ ਨੀ ਉੱਤੇ। ਤੇ ਆਹ ਪ੍ਰੋਜੈਕਟ ਬਣ ਗਿਆ ਸਸਤਾ ਜਿਹਾ, ਫ੍ਰੀ ਵਾਲਾ ਪ੍ਰੋਜੈਕਟ ਆ ਇਹ। ਨਾ ਟਾਈਮ ਦੀ ਬਚਤ ਹੁੰਦੀ ਆ ਨਾ, ਬੱਚਿਆਂ ਨੂੰ ਹੱਥੀਂ ਸਰੋਂ ਦੇਣੀ, ਛੋਲੇ ਦੇਣੇ ਆ ਨਾ। ਛੋਲੇ ਤਾਂ ਆਪਾਂ ਦਿਆ ਕਰਾਂਗੇ ਹੱਥੀਂ, ਲੈ ਕੇ ਆਉਂਦੇ ਆ ਸਵੇਰੇ ਪਰਸੋਂ, ਤੇ ਉੱਤੋਂ ਸਰੋਂ ਦੇ ਦਿਆ ਕਰਾਂਗੇ, ਨਾਲ ਪਾਣੀ ਜਾ ਵੜਿਆ ਕਰੂਗਾ ਇਹ। ਦੋ ਚੀਜ਼ਾਂ ਰਲ ਕੇ ਜਾ ਵੜਿਆ ਕਰਨਗੀਆਂ। ਬਸ ਤਾੜਦੇ ਬੱਚੇ ਵੀ, 12 ਵੱਜ ਗਏ ਆ। ਤੇ ਮੈਂ ਇੱਕ ਦੋ ਉੱਡੇ ਸੀ, ਇੱਕ ਬਹਿ ਕੇ ਆ ਗਿਆ ਤੇ ਬਾਕੀ ਸਿੱਧੇ ਆ ਗਏ ਆ। ਭੁੱਖੇ ਬੱਚੇ ਨਾਲ ਦਾਣਾ ਪਾਣੀ ਚੁਗ ਲੈਣਗੇ। ਕਬੂਤਰਾਂ ਨੂੰ ਪਾਣੀ ਪੂਣੀ ਪਾ ਦਿੰਦੇ ਆ, ਦਾਣੇ ਪਾਤੇ ਸੀਗੇ ਤੇ ਪਾਣੀ ਪਾਉਣਾ ਰਹਿ ਗਿਆ, ਤੇ ਪਾਣੀ ਪਾ ਦਿੰਦੇ ਆ ਆਪਾਂ ਕਬੂਤਰਾਂ ਨੂੰ। ਆਹ ਵੇਖੋ ਬੈਠਾ ਮਸਤ ਧਿਆਨ, ਆਊਗਾ ਇੱਧਰਲੇ ਪਾਸੇ ਉੱਡ ਕੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ, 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 ਚੱਲ। ਹੁਣ ਰੱਜ ਗਿਆ ਨਾ, ਤਾਂ ਬੈਠਾ ਕੱਲਾ ਹੀ।
ਲਓ ਜੀ ਮਿੱਤਰੋ, 2.5 ਕੁ ਘੰਟੇ ਬਾਅਦ ਇਹ ਬੱਚੇ ਤੇ ਕੋਈ ਨਹੀਂ ਉੱਡਿਆ। ਬਈ ਇੱਧਰੋਂ ਉੱਡ ਕੇ ਇੱਧਰਲੇ ਜਾਲ ਤੇ ਜਾ ਵੜਦੇ, ਜਾਲ ਤੋਂ ਉਹ ਸ਼ਤਰੀ ਜਾ ਵੜਦੇ ਆ, ਉਹ ਤੋਂ ਫੇਰ ਇੱਧਰ ਆ ਜਾਂਦੇ, ਵਾਹੀਂ ਕਰੀ ਜਾਂਦੇ ਆ। ਤੇ ਅੱਧੇ ਕੁ ਬੱਚਿਆਂ ਨੂੰ ਉੱਤੇ ਬੈਠੇ ਨੂੰ ਆਪਾਂ ਦੇ ਦੇ ਸੀਗੇ ਸਰੋਂ। ਤੇ ਬਸ ਤਾੜਦੇ ਹੁਣ ਬੱਚੇ, ਭੁੱਖੇ ਆ ਯਾਰ, ਦਾਣਾ ਪਾਣੀ ਚੁਗਣ ਦੇ ਇਹਨਾਂ ਨੂੰ। ਲਓ ਜੀ ਮਿੱਤਰੋ, ਤਾੜ ਤੇ ਆਪਾਂ ਬੱਚੇ। ਦੋ ਬੱਚੇ ਰਹਿ ਗਏ ਯਾਰ, ਉਹ ਤੜਦੇ ਨਹੀਂ ਗੇ ਤੇ ਮੈਂ ਕਿਹਾ ਚਲੋ ਬੈਠੇ ਰਹੋ ਤੁਸੀਂ। ਉਹ ਥੋੜ੍ਹੇ ਵੱਡੇ ਸੀ ਇਦੋਂ ਤੇ ਨਿੱਕੇ ਨਿੱਕੇ ਆਪਾਂ ਸਾਰੇ ਤਾੜ ਤੇ। ਤੇ ਹੁਣ ਆਪਾਂ ਇਹਨਾਂ ਨੂੰ ਦੇ ਦਿੰਨੇ ਆ ਸਰੋਂ, ਹੱਥੀਂ ਦਿੰਨੇ ਆ। ਮੈਂ ਕਹਿੰਦਾ ਰਹਿਣ ਹੀ ਦੇ ਯਾਰ, ਪਰਲੇ ਪਾਸੇ ਕਬੂਤਰਾਂ ਛੱਡਣ ਹੋਣਾ, ਉਹ ਦੂਰੀ ਆਂਡੇ ਰੱਖ ਲੈਣਗੇ ਤੇ ਇਹਨੂੰ ਆਪਾਂ ਹੱਥੀਂ ਪਾ ਲਾਂਗੇ ਹੁਣ ਸਰੋਂ ਨਾ। ਕੱਲ੍ਹ ਤਾਂ ਕੁਛ ਨਹੀਂ ਦਿੱਤਾ ਵਿਚਾਰਿਆਂ ਨੂੰ, ਭੁੱਖੇ ਸੀ ਅੱਜ, ਤਾਂ ਹੀ ਉਹ ਖੁੱਡਿਆਂ ਨੂੰ ਆਉਂਦੇ ਸੀ ਭੱਜ ਭੱਜ ਕੇ। ਤੇ ਜਿਹੜੇ ਰਜਾ ਕੇ ਬਹਾਤੇ ਸੀ ਆਪਾਂ, ਉਹ ਜਾਂ ਉੱਤੇ ਬੈਠੇ ਰਹੇ। ਤੇ ਹੁਣ ਆਪਾਂ ਰਜਾ ਕੇ ਬਹਾ ਲਿਆ ਕਰਾਂਗੇ। ਤੇ ਹੁਣ ਆਪਾਂ ਸਾਰਿਆਂ ਨੂੰ ਕੇਰਾਂ ਹੱਥੀਂ ਦੇ ਦਿੰਨੇ ਸਰੋਂ, ਤੇ ਛੋਲੇ ਲਿਆਵਾਂਗੇ, ਛੋਲੇ ਦਿਆ ਕਰਾਂਗੇ, ਸਰੋਂ ਦੇ ਦਿਆਂਗੇ। ਬਸ ਇਹਨਾਂ ਨੂੰ ਐਂ ਪਾਲ ਲੈਂਦੇ ਆਪਾਂ ਹੁਣ। ਹੁਣ ਨਹੀਂ ਆਪਾਂ ਪਰਲੇ ਖੁੱਡਿਆਂ ਛੱਡਦੇ, ਇੱਧਰ ਰਹਿਣ ਦਾਂਗੇ ਹੁਣ, ਕਿੰਨਾ ਕੁ ਦਿਨ ਨਾ ਚੁਗਣਗੇ ਇਹ। ਤੇ ਇੱਕ ਇੱਕ ਕਰਕੇ ਆਪਾਂ ਸਾਰਿਆਂ ਨੂੰ ਸਰੋਂ ਦੇ ਦਿੰਨੇ ਆ ਮਿੱਤਰੋ। ਆਪਾਂ ਸਾਰੇ ਬੱਚਿਆਂ ਨੂੰ ਸਰੋਂ ਸਰੋਂ ਦੇ ਤੀ ਆਪਾਂ ਤੇ ਪਾਣੀ ਦੇ ਦਿੱਤਾ ਉੱਤੋਂ ਦੀ ਤੇ ਸੀਸੀ ਧੋ ਕੇ ਰੱਖਤੀ ਆਪਾਂ।
ਤੇ ਬਾਅਦ ਦਾਣੇ ਪਾਏ ਵੇ ਆ, ਪਾਣੀ ਪਾ ਕੇ ਕੁੰਡੇ ਧੋ ਕੇ ਸਾਰੇ ਤੇ ਪਾਣੀ ਪਾ ਦੇਣਾ ਤੇ ਫਿਰ ਆਪਾਂ ਆਥਣੇ ਵੇਖਾਂਗੇ ਬੱਚਿਆਂ ਨੂੰ। ਆਥਣੇ ਪਾਣੀ ਪੂਣੀ ਇੱਕ ਵਾਰੀ ਹੋਰ ਦੇ ਦਾਂਗੇ। ਤੇ ਛਤਰੀ ਆਪਾਂ ਵੱਡੀ ਲਾਤੀ ਆ। ਬਸ ਪਾਣੀ ਪਾ ਦਈਏ ਮਿੱਤਰੋ, ਤੇ ਬਾਅਦ ਚ ਆਥਣੇ ਵੇਖਾਂਗੇ ਬੱਚੇ। ਲਓ ਜੀ ਮਿੱਤਰੋ, ਹੋ ਗਿਆ ਹਨੇਰਾ। ਮੈਂ ਤਾਂ ਯਾਰ ਭੁੱਲ ਹੀ ਗਿਆ ਸੀ ਮੈਂ ਵਲੌਗ ਵੀ ਸਟਾਰਟ ਕੀਤਾ ਅੱਜ, ਹਨਾ। ਆਥਣੇ ਮੈਂ ਜਿੰਮ ਜਾ ਵੜਿਆ ਤੇ ਉਹ ਆਥਣੇ ਮੈਂ ਕਲਿੱਪ ਹੀ ਜੋੜ ਕੇ ਜਾਣੀ ਸੀ ਤੇ ਮੈਂ ਭੁੱਲ ਹੀ ਗਿਆ ਮੈਂ ਵਲੌਗ ਸਟਾਰਟ ਕੀਤਾ। ਤੇ ਹੁਣ ਮੈਨੂੰ ਯਾਦ ਆਇਆ, ਮੈਂ ਸੋਚਿਆ ਐਂਡ ਕਰਨਾ ਵਲੌਗ ਦਾ, ਆਪਾਂ ਵਲੌਗ ਸਟਾਰਟ ਕੀਤਾ ਸੀਗਾ। ਤੇ ਥੱਲੋਂ ਬੱਚੇ ਆਪਾਂ ਉੱਧਰਲੇ ਖੁੱਡੇ ਛੱਡਤੇ ਸੀਗੇ ਤੇ ਇੱਕ ਹੀ ਰਹਿ ਗਿਆ ਥੱਲੇ। ਹਜੇ ਰੱਜੇ ਬੈਠੇ ਸਰ੍ਹੋਂ ਨਾਲ ਪੂਰੇ। ਚੱਲ ਤੂੰ ਤਾਂ ਬਹਿ ਜਾ। ਬਸ ਰੱਜੇ ਬੈਠੇ ਬਾਕੀ ਤਾਂ। ਹੋਰ ਆਪਾਂ ਕਿਹੜੇ ਨੂੰ ਜ਼ਿਆਦਾ ਸਰ੍ਹੋਂ ਦਿੱਤੀ ਸੀ? ਦੂਜੇ ਪਾਸੇ ਆ, ਉੱਧਰਲੇ ਪਾਸੇ ਕਬੂਤਰ ਬੱਚੇ। ਮੈਂ ਆਖਿਆ ਵੇਖ ਲਾਂਗੇ, ਪਾਣੀ ਦੇ ਦਾਂਗੇ ਇਹਨਾਂ ਨੂੰ, ਜਿਨ੍ਹਾਂ ਨੇ ਥੋੜ੍ਹੀ ਜ਼ਿਆਦਾ ਸਰ੍ਹੋਂ ਦਿੱਤੀ। ਉਹ ਵਿੱਚ ਨਾ ਅੰਦਰ ਜਾ ਕੇ ਪੋਟੇ ਫੁੱਲ ਜਾਂਦੀ ਆ, ਮੈਂ ਕਿਹਾ ਪੋਟੇ ਨਾ ਜਾਮ ਹੋ ਜਾਣ। ਤੇ ਵੇਹਨੇ ਆ ਜੇ ਸੈੱਟ ਹੋਏ ਤੇ ਰਹਿਣ ਦਾਂਗੇ ਪਾਣੀ ਦੇਣ ਨੂੰ, ਨਹੀਂ ਥੋੜ੍ਹਾ ਥੋੜ੍ਹਾ ਪਾਣੀ ਦੇ ਦਾਂਗੇ ਹੋਰ ਨਾਲ ਆਪਾਂ, ਹਜਮ ਹੋ ਜੂਗੀ। ਨਹੀਂ, ਇੰਨੀ ਤਾਂ ਹੈ ਨਹੀਂ ਗੀ, ਸੈੱਟ ਹੀ ਆ ਕੰਮ। ਚਲੋ ਓਕੇ ਆ ਜੀ ਬਾਕੀ ਤਾਂ। ਨਹੀਂ, ਹੈ ਨਹੀਂ ਜੀ। ਆਹ ਇੱਕ ਆਪਣੇ ਕੋਲ ਡੱਬਾ ਬੱਚਾ ਨਿਕਲਿਆ ਕਹਿੰਦੇ। ਤੂੰ ਇੱਧਰ ਲੁਕਿਆ ਬੈਠਾ ਏ। ਪਰ ਨਹੀਂ ਲੋੜ ਜੀ ਪਾਣੀ ਦੇਣ ਦੀ ਬੱਚਿਆਂ ਨੂੰ। ਮੈਂ ਚੱਲ ਜੇ ਵਾਧ ਘਾਟ ਹੋਈ ਸਰ੍ਹੋਂ ਜੇ ਪਾਣੀ ਦੇ ਦਾਂਗੇ। ਬਸ ਬਾਕੀ ਓਕੇ ਜੀ, ਤੇ ਕੱਲ੍ਹ ਨੂੰ ਫੇਰ ਛੱਡਾਂਗੇ ਬੱਚੇ। ਬਸ ਹੁਣ ਤਾਂ ਯਾਰ ਉੱਡਣ ਲੱਗ ਪਏ, ਅੱਜ ਦੋ ਤਿੰਨ ਉੱਡੇ ਸੀ, ਪਹਿਲੇ ਦਿਨ ਹੀ ਅੱਜ ਤੇ ਆ ਗਏ ਆ। ਤੇ ਬਸ ਹੁਣ ਤੇ ਰੋਜ਼ ਰੋਜ਼ ਛੱਡਿਆ ਕਰਾਂਗੇ ਬੱਚੇ, ਤੇ ਰੋਜ਼ ਰੋਜ਼ ਬਹਾਇਆ ਕਰਾਂਗੇ। ਕੋਚ ਸਾਹਿਬ ਵੀ ਕੱਲ੍ਹ ਨੂੰ ਆਉਣਗੇ ਤੇ ਕੱਲ੍ਹ ਨੂੰ ਲਾਵਾਂਗੇ ਰੌਣਕਾਂ ਫੇਰ ਆਪਾਂ। ਤੇ ਇੱਥੇ ਕਰਦੇ ਹਾਂ ਵੀਡੀਓ the ending. Like, comment, share ਜ਼ਰੂਰ ਕਰ ਦਿਆ ਕਰੋ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਵੇਖਣ, ਲਵ you, support ਕਰਦੇ ਰਹੋ।